ਹਾਂਜੀ, ਹੁਣ ਜੋ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜੋ ਕਿ ਬਈ Punjab Police ਵਾਲੀ ਇੱਕ ਫੇਰ ਫਸ ਗਈ ਆ, ਜਿਹਦੇ ਤੇ ਕੀ ਦੋਸ਼ ਲੱਗਿਆ ਦਸ ਸਾਲ ਦੀ ਸਜ਼ਾ ਤੇ ਵੀਹ ਹਜ਼ਾਰ ਦਾ ਜੁਰਮਾਨਾ, ਜੋ ਕਿ ਜੰਡਿਆਲਾ ਗੁਰੂ ਦੇ ਵਿੱਚ ਇਹਦੀ ਡਿਊਟੀ ਸੀ ਤੇ ਐਸਐਚਓ ਦੱਸੀ ਜਾਂਦੀ ਹੈ। ਪਹਿਲਾਂ ਤੁਹਾਨੂੰ ਦੋ ਮਿੰਟ ਦੀ ਵੀਡੀਓ ਸੁਣਾਵਾਂਗੇ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਦੱਸਣ ਲੱਗਿਆ, ਗੌਰ ਨਾਲ ਸੁਣਿਓ। ਹੋਇਆ ਕੀ, ਇੱਕ ਮਹਿਲਾ ਐਸਐਚਓ, ਇੱਕ ਲੇਡੀ ਐਸਐਚਓ ਸੀਗੀ ਜਿਹੜੀ ਕਿ ਜੰਡਿਆਲਾ ਗੁਰੂ ਦੇ ਵਿੱਚ ਤੈਨਾਤ ਸੀ। ਹੁਣ ਵੀ ਜਦੋਂ ਉਹਨੂੰ ਸਜ਼ਾ ਹੋਈ ਹੈ ਤਾਂ ਉਹ ਆਪਣੇ ਅਹੁਦੇ ਦੇ ਉੱਪਰ ਤੈਨਾਤ ਸੀ, ਏਐਸਆਈ ਸੀ, ਸਬ ਇੰਸਪੈਕਟਰ। ਤੇ ਹੁਣ ਅਦਾਲਤ ਨੇ ਇਸ ਐਸਐਚਓ ਕੁੜੀ ਨੂੰ ਦਸ ਸਾਲ ਦੀ ਕੈਦ ਤੇ ਵੀਹ ਹਜ਼ਾਰ ਦਾ ਜੁਰਮਾਨਾ ਸੁਣਾਇਆ ਤੇ ਜੇ ਉਹ ਜੁਰਮਾਨਾ ਅਦਾ ਨਹੀਂ ਕਰੇਗੀ ਤਾਂ ਤਿੰਨ ਮਹੀਨੇ ਹੋਰ ਉਹਨੂੰ ਜੇਲ੍ਹ 'ਚ ਕੱਟਣੇ ਪੈਣਗੇ। ਨਾਲ ਹੀ ਅਦਾਲਤ ਨੇ ਫਿਟਕਾਰ ਪਾਈ ਆ ਕਿ ਤੇਰਾ ਕੰਮ ਗੈਰ ਕਾਨੂੰਨੀ ਚੀਜ਼ਾਂ ਨੂੰ ਰੋਕਣਾ ਸੀ, ਪਰ ਤੂੰ ਆਪ ਹੀ ਅਪਰਾਧ ਕਰਨ ਲੱਗੀ, ਆਪ ਹੀ ਤੂੰ ਇਸ ਪੱਧਰ ਦੀਆਂ ਚੀਜ਼ਾਂ ਕਰਨ ਲੱਗੀ। ਹੁਣ ਉਹਨੇ ਕੀਤਾ ਕੀ ਸੀ? ਕੀਤਾ ਜੋ ਜਾਂਚ ਹੋਈ ਹੈ, ਪਹਿਲਾਂ ਤਾਂ ਮੋਹਕਮਪੁਰਾ ਦੀ ਜਿਹੜੀ ਪੁਲਿਸ ਹੈ ਉਸਨੇ ਦਸ ਅਕਤੂਬਰ ਦੋ ਹਜ਼ਾਰ ਵੀਹ ਨੂੰ ਇਸ ਐਸਐਚਓ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮਾ ਕੀ ਸੀ? ਅੰਮ੍ਰਿਤਸਰ ਦੇ ਨਾਲ ਇਹ ਜਿਹੜੀ ਅੰਮ੍ਰਿਤਸਰ ਪੁਲਿਸ ਦੀ ਇਹ ਐਸਐਚਓ ਸੀਗੀ, ਮੁਕੱਦਮਾ ਇਹ ਸੀਗਾ ਕਿ ਦੱਸਿਆ ਜਾ ਰਿਹਾ ਕਿ ਜੰਡਿਆਲਾ ਗੁਰੂ ਦੇ ਵਿੱਚ ਇਹ ਐਸਐਚਓ ਉਸ ਵਕਤ ਤੈਨਾਤ ਸੀਗੀ ਔਰ ਉੱਥੇ ਨੇੜੇ ਇੱਕ ਪਿੰਡ ਹੈਗਾ ਹੈ।
ਹਾਂਜੀ, ਜਿਵੇਂ ਕਿ ਹੁਣ ਅੱਗੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਨਾਲ ਇੱਕ ਪਿੰਡ ਲੱਗਦਾ ਨਵਾਂ ਪਿੰਡ, ਜਿਵੇਂ ਜੰਡਿਆਲਾ ਗੁਰੂ ਦੇ ਵਿੱਚ ਇਹਦੀ ਉੱਥੇ ਤਾਇਨਾਤ ਸੀ, ਉੱਥੇ ਡਿਊਟੀ ਕਰਦੀ ਸੀ ਤੇ ਪਰ ਜਿਹੜਾ ਇੱਕ ਪਿੰਡ ਲੱਗਦਾ ਨਾਲ ਉੱਥੇ ਨਵਾਂ ਪਿੰਡ ਅੰਮ੍ਰਿਤਸਰ ਦੇ ਨਾਲ ਲੱਗਦਾ, ਤੇ ਜੋ ਉੱਥੇ ਇਹ ਐਸਐਚਓ ਰਹੀ ਆ ਤੇ ਇਹਨੇ ਕਰਿਆ ਕੀ ਸੀ ਵੀ ਸਾਰਾ ਦੋਸ਼ ਲੱਗਿਆ ਕਿਵੇਂ ਆ। ਇੱਕ ਜਿਹੜਾ ਉੱਥੋਂ ਦਾ ਇੱਕ ਸ਼ਖਸ ਸੀਗਾ ਜੋ ਕਿ ਬਈ ਆੜ੍ਹਤੀਆ ਸੀ, ਪੈਸਾ ਪੂਸਾ ਫੁੱਲ ਸੀ, ਤੇ ਨਵੇਂ ਪਿੰਡ ਦੇ ਵਿੱਚ ਇਹਦੀ ਜਾ ਕੇ ਉੱਥੇ ਬਿਕਰਮਜੀਤ ਉਸ ਦਾ ਨਾਂ ਸੀ, ਉਹਦੇ ਨਾਲ ਲਿਹਾਜ਼ ਪੈ ਜਾਂਦੀ ਹੈ। ਜਿਵੇਂ ਇੱਕ ਦੂਜੇ ਨੂੰ ਮਿਲਦੇ ਆ ਤੇ ਐਸਲੋਟ ਕਰਦੇ ਕਰਾਉਂਦੇ ਮਾਮਲਾ ਲੰਬਾ ਵਗ ਗਿਆ। ਜਿਵੇਂ ਜਿਹੜੀ Punjab Police ਵਾਲੀ ਅਮਨਦੀਪ ਕੌਰ, ਉਹਦੇ ਤੇ ਦੋਸ਼ ਲੱਗੇ ਸੀ, ਐਸੇ ਲੋਟ ਹੀ ਇਹਦਾ ਮਾਮਲਾ ਬਸ ਉਹਦੇ ਨਾਲ ਜੁੜਦਾ। ਬਸ ਇਹ ਆ ਵੀ ਇਹਨੇ ਇਹਦੇ ਚੱਕਰ ਦੇ ਵਿੱਚ ਜਿਹੜਾ ਉਹ ਸ਼ਖਸ ਆ, ਤੁਹਾਨੂੰ ਸਾਰੀ ਗੱਲ ਹੀ ਦੱਸ ਦਈਏ, ਜਿਵੇਂ ਇਹਨਾਂ ਦਾ ਮਿਲਣਾ ਜੁਲਣਾ ਹੋ ਗਿਆ ਸੀ, ਉੱਧਰੋਂ ਉੱਧਰ ਹੀ ਇੱਕ ਦੂਜੇ ਨਾਲ ਮੰਨ ਕੇ ਚਲੋ ਉੱਠਣ ਬੈਠਣ ਲੱਗ ਗਏ ਸੀ। ਤੇ ਹੁਣ ਜਿਹੜੀ ਗੱਲ ਬਣੀ ਕੀ ਆ, ਇਹ ਮਾਹੌਲ ਖਰਾਬ ਕਿੱਥੋਂ ਹੋਇਆ ਤੇ ਕਿਵੇਂ ਇਹਦੇ ਤੇ ਦੋਸ਼ ਲੱਗਿਆ ਸਾਰੇ, ਕਿਉਂਕਿ ਪਹਿਲਾ ਮਾਮਲਾ ਦੋ ਹਜ਼ਾਰ ਵੀਹ ਦੇ ਵਿੱਚ ਇਹਦੇ ਤੇ ਦਰਜ ਸੀ, ਪਰ ਇਹਦੀ ਸੁਣਵਾਈ ਬਾਅਦ ਦੇ ਵਿੱਚ ਹੋਈ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਕੋਈ ਵੀ ਪੁਲਿਸ ਵਾਲਾ ਛੇਤੀ ਛੇਤੀ ਸੁਣਵਾਈ ਨਹੀਂ ਹੁੰਦੀ। ਜਿਵੇਂ ਹੁਣ ਕਰਨਲ ਦਾ ਮਾਮਲਾ ਕਿੰਨਾ ਉਲਝਿਆ ਪਿਆ ਸੀ, ਤਾਂ ਇਸ ਕਰਕੇ Punjab Police ਦਾ ਕੋਈ ਵੀ ਅਫਸਰ ਆ ਉਹਦੇ ਤੇ ਛੇਤੀ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਹੁਣ ਇਹ ਮੁੰਡਾ ਸੀ ਜਿਹਦਾ ਨਾਂ ਬਿਕਰਮਜੀਤ ਸਿੰਘ, ਨਵੇਂ ਪਿੰਡ ਦਾ ਸੀ, ਤੇ ਇਹ ਐਸਐਚਓ ਦੀ ਉਹਦੇ ਨਾਲ ਲਿਹਾਜ਼ ਪੈਂਦੀ ਆ, ਉੱਧਰੋਂ ਉੱਧਰ ਹੀ ਇੱਕ ਦੂਜੇ ਨਾਲ ਜੋ ਕਿ ਬਈ ਰਿਲੇਸ਼ਨ ਦੇ ਵਿੱਚ ਵਗ ਜਾਂਦੇ ਆ। ਤੇ ਇਸ ਕਰਕੇ ਇਹ ਇੱਕ ਹੋਟਲ ਦੇ ਵਿੱਚ ਜਾਂਦੇ ਆ, ਤੇ ਹੋਟਲ ਦੇ ਵਿੱਚ ਹੁੰਦਾ ਕੀ ਆ, ਉੱਥੇ ਇਹਨਾਂ ਦਾ ਦੋਨਾਂ ਦਾ ਝਗੜਾ ਹੁੰਦਾ ਤੇ Punjab Police ਵਾਲੀ ਜਿਹੜੀ ਇਹ ਐਸਐਚਓ ਆ, ਇਹ ਉੱਥੋਂ ਝਗੜ ਕੇ ਆ ਜਾਂਦੀ ਆ ਤੇ ਜਿਹੜਾ ਉਹਨੂੰ ਸ਼ਖਸ ਨੂੰ ਬਲੈਕਮੇਲ ਕਰਿਆ ਹੁੰਦਾ, ਜਿਹੜਾ ਬਿਕਰਮਜੀਤ ਸਿੰਘ ਨਵੇਂ ਪਿੰਡ ਦਾ ਉਹ ਸ਼ਖਸ ਆ, ਉਹਦੇ ਇੱਕ ਬੱਚੀ ਵੀ ਆ। ਪਹਿਲਾਂ ਉਹ ਆਪਣੀ ਜਾਨ ਗਵਾਉਂਦਾ ਤੇ ਜਾਣੀ ਕਿ ਜਿਵੇਂ ਇਹਨੂੰ ਇਹ ਬਲੈਕਮੇਲ ਕਰਦੀ ਆ, ਧਮਕੀ ਦਿੱਤੀ ਹੋਊ ਜਾਂ ਕੋਈ ਜੋ ਵੀ ਆ, ਪਰ ਉਹ ਆਪਣੀ ਆਤਮ ਹੱਤਿਆ ਕਰ ਲੈਂਦਾ ਉਸ ਹੋਟਲ ਦੇ ਵਿੱਚ। ਤੇ ਬਾਅਦ ਦੇ ਵਿੱਚ ਜਿਹੜੀ ਇਹ ਬੱਚੀ ਹੈ ਇਹਦੀ ਇੱਕ, ਉਹ ਵੀ ਬਈ ਜੋ ਸੁਣਦੀ ਹੈ ਇਹ ਗੱਲ ਹੁਣ ਸੁਣਦੇ ਹੀ ਉਹ ਕੁੜੀ ਦੀ ਵੀ ਹੱਤਿਆ ਹੋ ਜਾਂਦੀ ਹੈ। ਇਹਦੇ ਤੇ ਹੁਣ ਦੋ ਦੋਸ਼ ਆ, ਕਹਿਣ ਦਾ ਮਤਲਬ ਵੀ ਦੋ ਜਿਹੜੇ ਅਪਰਾਧ ਕੀਤੇ ਆ, ਇੱਕ ਜਾਨਾਂ ਲਈਆਂ ਦੋ ਜਣਿਆਂ ਦੀਆਂ ਤੇ ਉਹਦਾ ਇਹਦੇ ਤੇ ਦੋਸ਼ ਲੱਗਿਆ। ਤੇ ਹੁਣ ਜਿਹੜਾ ਇਹਨੂੰ ਪੰਜਾਬ Punjab Police ਵਾਲੀ ਐਸਐਚਓ ਨੂੰ ਅਦਾਲਤ ਨੇ ਇੱਕ ਦਸ ਸਾਲ ਦਾ ਜੋ ਦਸ ਸਾਲ ਦੀ ਸਜ਼ਾ, ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਗਾ। ਅਗਰ ਜੇ ਇਹ ਜੁਰਮਾਨਾ ਨਹੀਂ ਭੁਗਤਦੀ ਤਾਂ ਤਿੰਨ ਮਹੀਨਿਆਂ ਦੀ ਸਜ਼ਾ ਹੋਰ ਕੱਟਣੀ ਪਊ। ਗੱਲ ਹੁਣ ਇੰਨੀ ਕੁ, ਸਾਡੇ ਪੰਜਾਬ ਦਾ ਮਾਹੌਲ ਦਿਨ ਬ ਦਿਨ ਵਿਗੜਦਾ ਜਾ ਰਿਹਾ। ਜਿਹੜੇ ਸਾਡੇ Punjab Police ਵਾਲੇ ਸਾਡੇ ਲੋਕਾਂ ਨੂੰ ਹੈਂਡਲ ਕਰਨ ਵਾਲੇ, ਕਿਤੇ ਕੋਈ ਚਿੱਟਾ ਫੜਿਆ ਜਾਂਦਾ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਦੋਸ਼ ਲੱਗਦੇ ਆ, ਜਿਵੇਂ ਹੁਣ ਇਹਦੇ ਤੇ ਲੱਗਿਆ, ਜਿਵੇਂ ਇਹਦਾ ਇੱਕ ਬਹੁਤ ਵੱਡਾ ਉਸ ਸ਼ਖਸ ਨਾਲ ਧੱਕਾ ਕਰਿਆ, ਜਿਵੇਂ ਇਹ ਇੱਕ ਆਪਾਂ ਕਹਿ ਦਈਏ ਐਸਐਚਓ ਹੋਣ ਦੇ ਨਾਤੇ ਇੱਕ ਧਮਕੀ ਦਿੱਤੀ ਜਾਂਦੀ ਸੀ, ਬਲੈਕਮੇਲ ਕਰਿਆ ਜਾਂਦਾ ਸੀ ਉਸ ਸ਼ਖਸ ਨੂੰ ਤੇ ਦੱਸਿਆ ਜਾਂਦਾ ਜਿਵੇਂ ਬਈ ਇਹ ਚੈਨਲਾਂ ਬੰਨਿਓ, ਤੇ ਇਹਦੇ ਤੇ ਜਿਹੜਾ ਅਦਾਲਤ ਨੇ ਦਸ ਸਾਲ ਦੀ ਸਜ਼ਾ ਸੁਣਾਈ ਆ ਤੇ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਜੋ। ਤੇ ਅੱਜ ਦੀਆਂ ਜੋ ਬਈ ਖਬਰਾਂ ਸੀ ਜੋ ਇਹ ਇੱਕ ਪੱਤਰਕਾਰ ਬੰਨਿਓ ਜੋ ਲਾਈਵ ਸੱਚ ਟੀਵੀ ਬੰਨਿਓ ਆਈਆਂ, ਤੇ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕਰਨੇ ਸੀ ਵੀ ਸਾਡੇ ਪੰਜਾਬ ਦਾ ਮਾਹੌਲ, ਜੇ ਗੱਲ ਕਰੀਏ ਹੁਣ Punjab Police ਦੀ, ਤਾਂ ਬਹੁਤ ਹੀ ਜ਼ਿਆਦਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ। ਕਿਉਂਕਿ ਪਹਿਲੀ ਗੱਲ ਕਰ ਦਈਏ ਆਪਾਂ ਨਸ਼ੇ ਦੀ, ਇੱਕ ਨਸ਼ੇ ਦਾ ਜਿਹੜਾ ਇੱਕ ਮੁਹਿੰਮ ਚੱਲੀ ਆ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਸਰਕਾਰ ਨੇ ਇੱਕ ਕਾਨੂੰਨ ਲਾਗੂ ਕੀਤਾ, ਹਰ ਨਸ਼ੇ ਤਸਕਰ ਦਾ ਘਰ ਢਾਇਆ ਜਾਂਦਾ। ਪਰ ਜਦੋਂ ਕੋਈ ਵੱਡਾ ਨਸ਼ਾ ਤਸਕਰ ਫਸ ਜਾਂਦਾ, ਜਿਵੇਂ Punjab Police ਵਾਲੀ ਅਮਨਦੀਪ ਕੌਰ, ਇੱਕ ਫਿਰ ਥਾਣੇਦਾਰ ਤੋਂ ਕਿਲੋ ਚਿੱਟਾ ਫੜਿਆ ਜਾਂਦਾ, ਉਹ ਵੀ ਸੱਤ ਕਰੋੜ ਦਾ, ਨਾ ਹੀ ਉਹਦੀ ਕੋਈ ਹਜੇ ਤੱਕ ਖਬਰ ਸਾਹਮਣੇ ਆਈ ਆ। ਅਮਨਦੀਪ ਕੌਰ ਵੀ ਆਪਣੇ ਮੰਨ ਕੇ ਚਲੋ ਵੀਹ ਦਿਨ ਬਾਈ ਦਿਨਾਂ ਬਾਅਦ ਉਹਦੀ ਜ਼ਮਾਨਤ ਹੋ ਗਈ ਸੀ, ਸਤਾਰਾਂ ਗ੍ਰਾਮ ਚਿੱਟੇ 'ਚ ਫੜੀ ਗਈ ਸੀ। ਵੀ ਮਾਹੌਲ ਪੰਜਾਬ ਦਾ ਇੰਨਾ ਖਰਾਬ ਹੋ ਰਿਹਾ, ਜਿਹੜੇ ਪੁਲਿਸ ਵਾਲੇ ਆ ਹੁਣ ਖੁਦ ਹੀ ਦੇ ਹੀ ਦੋਸ਼ੀ ਦਿਖਦੇ ਦਿਖਾਈ ਦਿੰਦੇ ਨਜ਼ਰ ਆਉਂਦੇ ਆ। ਥਾਂ ਥਾਂ ਤੇ ਕਿਤੇ ਨਾ ਕਿਤੇ ਦੂਜੇ ਤੀਜੇ ਦਿਨ ਕੋਈ ਨਾ ਕੋਈ ਵੀਡੀਓ ਆਉਂਦੀ ਆ ਵੀ ਇੱਥੇ ਪੁਲਿਸ ਵਾਲੇ ਨੇ ਇਹ ਕਰਤਾ ਜੀ, ਇੱਥੇ ਇਹ ਕਰਤਾ ਜੀ। ਹੁਣ ਜਿਵੇਂ ਇਹਦੇ ਤੇ ਦੋਸ਼ ਲੱਗਿਆ, ਦੋ ਜਾਨਾਂ ਲਈਆਂ ਇਹਨੇ, ਇੱਕ ਜੋ ਕੁੜੀ ਦੀ ਤੇ ਇੱਕ ਜਿਹੜਾ ਉਹ ਸ਼ਖਸ ਜਿਹੜਾ ਆੜ੍ਹਤੀਆ ਸੀ, ਕਿਉਂਕਿ ਪੈਸਾ ਦੇਖ ਕੇ ਕਹਿਣ ਦਾ ਮਤਲਬ ਇਹਦੇ ਉਹਦੇ ਨਾਲ ਰਿਲੇਸ਼ਨ ਰਹੇ ਆ, ਤਾਂ ਬਾਅਦ ਦੇ ਵਿੱਚ ਇਹ ਕਈ ਜਿਵੇਂ ਲੰਬਾ ਸਮਾਂ ਚੱਲਿਆ ਤੇ ਉਹ ਬਲੈਕਮੇਲ ਕੀਤਾ ਗਿਆ, ਜਿਵੇਂ ਇਹ ਚੈਨਲ ਬੰਨੀਓ ਦੱਸਿਆ ਗਿਆ, ਤਾਂ ਉਵੇਂ ਆਪਾਂ ਤੁਹਾਡੇ ਤੱਕ ਖਬਰ ਸਾਂਝੀ ਕਰਨੀ ਬਣਦਾ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਇਸ ਕਰਕੇ ਆਪਾਂ ਪੰਜਾਬ ਦੇ ਪ੍ਰਤੀ ਗੱਲ ਕਰਦੇ ਹਾਂ। ਹੁਣ ਗੱਲ ਇੰਨੀ ਕੁ ਆ ਵੀ ਸਾਡੇ Punjab Police ਵਾਲੇ ਜੇ ਐਂ ਕਰਨ ਲੱਗ ਗਏ ਤਾਂ ਫਿਰ ਬਈ ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਜਿਵੇਂ ਲੋਕਾਂ ਨੂੰ ਹੈਂਡਲ ਕਰਦੇ ਆ, ਫਿਰ ਜਾਣਗੇ ਕਿੱਥੇ ਲੋਕ?
ਕਾਨੂੰਨ ਇੱਕ ਬਣਾਇਆ ਗਿਆ ਵੀ ਜਿਹੜਾ ਵੀ ਕੋਈ ਦੋਸ਼ੀ ਆ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ ਤਾਂ ਪੁਲਿਸ ਕੋਲੇ ਰਿਪੋਰਟ ਲਿਖਾਉਂਦੇ ਆ, ਫਿਰ ਇਹ ਗ੍ਰਿਫਤਾਰ ਕਰਕੇ ਫੜ ਕੇ ਲਿਆਉਂਦੇ ਆ। ਹੁਣ ਖੁਦ ਹੀ ਜਿਹੜੇ ਅਫਸਰ ਹੀ ਇੱਕ ਦੋਸ਼ੀ ਨਜ਼ਰ ਆਉਂਦੇ ਆ ਕਦੇ, ਜਿਵੇਂ ਕਿ ਇਸ ਪੁਲਿਸ ਵਾਲੀ ਨੇ ਦੋ ਜਾਨਾਂ ਲਈਆਂ, ਇੱਕ ਜੋ ਕੁੜੀ ਤੇ ਇੱਕ ਜਿਹੜਾ ਉਹ ਮੁੰਡਾ ਸੀ ਜੋ ਬਿਕਰਮਜੀਤ ਸਿੰਘ ਨਵੇਂ ਪਿੰਡ ਦਾ। ਤਾਂ ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਚੈਨਲਾਂ ਜੋ ਅੱਜ ਦੀਆਂ ਖਬਰਾਂ ਸੀ, ਜਿਵੇਂ ਸਾਡੇ ਜਿਹੜੀ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਲੋਕਾਂ ਨਾਲ ਵੀ ਇਕੱਤੀ ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਨਾਲ ਨਾਲ ਚਿੱਟਾ ਵੀ ਨਹੀਂ ਇਹਨਾਂ ਤੋਂ ਬੰਦ ਹੋ ਰਿਹਾ ਕਿਉਂਕਿ ਨਸ਼ਾ ਬੇਆਮ ਹੋ ਰਿਹਾ। ਤੇ ਦੇਖਣਾ ਹੁਣ ਇਹ ਬਣਦਾ ਵੀ ਇਹ ਪੰਜਾਬ ਸਰਕਾਰ ਚਿੱਟਾ ਬੰਦ ਕਰੂਗੀ ਜਾਂ ਨਹੀਂ। ਤੇ ਨਾਲ ਨਾਲ ਹੋਰ ਜਿਹੜੀਆਂ ਖਬਰਾਂ ਆ ਰਹੀਆਂ Punjab Police ਵਾਲਿਆਂ ਦੀਆਂ, ਕਿਤੇ ਕੁਝ ਹੁੰਦਾ, ਕਿਤੇ ਕਿਤੇ ਕੁੱਟਮਾਰ ਕਰ ਜਾਂਦੇ ਆ ਪੁਲਿਸ ਵਾਲੇ, ਜਿਵੇਂ ਕਰਨਲ ਦਾ ਮਾਮਲਾ ਬਹੁਤ ਉਲਝਿਆ ਸੀ ਪਰ ਉਹਨਾਂ ਦੀ ਸੁਣਵਾਈ ਬਹੁਤ ਲੰਬੇ ਸਮੇਂ ਬਾਅਦ ਹੋਈ ਆ। ਇਸ ਕਰਕੇ ਜਿਹੜੀ ਇਹ ਐਸਐਚਓ ਸੀ ਅੰਮ੍ਰਿਤਸਰ ਦੇ ਵਿੱਚ, ਤਾਂ ਇਹਦੇ ਤੇ ਵੀ ਬਈ ਕਾਰਵਾਈ ਹੋਣ ਜਾ ਰਹੀ ਆ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।